ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਜੀਤ ਸਿੰਘ ਜੀ।
ਪਿੰਡ ਜੀ?
ਪਿੰਡ ਸਹਿਣਾ ਗਿੱਲ ਕੋਠੇ।
ਪਿੰਡ ਸਹਿਣਾ ਗਿੱਲ ਕੋਠੇ ਰਹਿ ਜਾਂਦੇ ਆ।
ਹਾਂਜੀ।
ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ, ਹਨਾ?
ਹਾਂਜੀ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 7087253731 ਜੀ।
ਠੀਕ ਆ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਇਹ ਵੈੜ ਆਪਣੇ ਘਰ ਦੀ ਹੋਈ ਆ?
ਘਰ ਦੀ ਵੱਛੀ ਹੈ ਜੀ।
ਠੀਕ ਆ, ਘਰ ਦੀ ਆ।
ਹਾਂਜੀ।
ਕਿਹੜਾ ਸੂਆ ਸੂੰਦੀ ਆ ਬਾਈ ਇਹ?
ਪਹਿਲੇ ਸੂਏ ਸੂਣਾ ਜੀ, ਦੁੱਗੀ ਆ।
ਠੀਕ ਆ। ਮੂੰਹੋਂ ਦੁੱਗੀ ਆ, ਪਲੂਣ ਸੂੰਦੀ ਆ।
ਹਾਂਜੀ।
ਤੇ ਕੀ ਰਿਕਾਰਡ ਸੀ ਬਾਈ ਮਾਂ ਦਾ?
ਮਾਂ ਦਾ ਤਾਂ ਰਿਕਾਰਡ 22 ਕਿਲੋ ਸੀਗਾ ਜੀ ਇਹਦੀ ਦਾ।
22 ਲੀਟਰ ਦਾ।
ਹਾਂਜੀ।
ਇਹਦੇ ਤੋਂ ਕਿੰਨੀ ਕੁ ਉਮੀਦ ਕਰਦੇ ਹੋ ਬਾਈ?
ਇਹਦਾ 16 ਯਾਨੀ ਕਿ 15 ਪਲੱਸ ਦੇਊਗੀ ਐਤਕੀਂ ਪਹਿਲੇ ਸੂਏ ਯਾਨੀ ਕਿ।
ਠੀਕ ਆ।
ਹਾਂਜੀ।
15-16 ਮਤਲਬ ਕਿ ਲੀਟਰ ਦੁੱਧ ਦਊਗੀ।
ਦੁੱਧ ਦੇਊਗੀ ਜੀ।
ਠੀਕ ਆ।
ਹਾਂਜੀ।
ਬਾਕੀ ਆਪਾਂ ਅਡਰ ਬਾਈ ਨੇੜੇ ਤੋਂ ਚੈੱਕ ਕਰਵਾ ਦਿੰਦੇ। ਮੈਂ ਕਹਿਣਾ ਕਿਆ ਬਾਤਾਂ, ਬਹੁਤ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਕਿੰਨਾ ਕੁ ਟਾਈਮ ਬਾਕੀ ਆ ਬਾਈ?
ਬਸ ਹਫਤਾ ਕੁ ਲਊਗੀ ਜੀ, ਹਫਤਾ।
ਠੀਕ ਆ, ਹਫਤੇ ਦੀ ਕੱਚੀ ਆ ਬਾਈ। ਬਾਕੀ ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ। ਬਾਕੀ ਚਮਕ ਚਮਕ ਵੈੜ ਤੇ ਫੁੱਲ ਚੰਗੀ ਆ, ਪੂਰੀ ਸਮਾਈ ਤੇ ਪਾਲੀ ਵੀ ਆ, ਹਨਾ?
ਹਾਂ, ਪੂਰੀ ਪੂਰੀ ਬਾਈ।
ਖੋਲ ਦੇ ਬਾਈ, ਤੋਰ ਤੇ ਦਵਾ ਦੇ ਗੇੜਾ ਇੱਧਰ ਨੂੰ। ਕੱਦ ਚੰਗਾ ਬਾਈ, ਬਰੀਡ ਚੰਗੀ ਆ। ਫੈਟ ਫੂਟ ਕਿਵੇਂ ਆਉਂਦੀ ਸੀ ਬਾਈ?
ਫੈਟ ਵੀਰੇ ਇਹਦੀ 5 2, ਇਹਦੀ ਮਾਂ ਦੀ 5 3, 5 ਪਲੱਸ ਹੀ ਰਹੀ ਆ, ਘਟੀ ਨਹੀਂ ਗਈ ਜਾਣੀ ਕਿ।
ਠੀਕ ਆ।
ਹਾਂ।
ਬਾਈ ਕਹਿੰਦਾ ਬਾਈ ਫੈਟ ਵੀ ਬਹੁਤ ਚੰਗੀ ਆਉਂਦੀ ਰਹੀ ਆ।
ਹਾਂ, ਫੈਟ ਵੀ ਪੂਰੀ ਆਉਂਦੀ ਸੀ, ਐ ਨਹੀਂ ਕੋਈ ਗੱਲ।
ਬਾਕੀ ਲੇਵਾ ਚੈੱਕ ਕਰ ਲਓ, ਕਿਆ ਬਾਤਾਂ ਬਾਈ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ।
ਹਾਂ ਹਾਂ
ਕੱਲਾ ਕੱਲਾ ਥਣ ਆ, ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ ਬਾਈ, ਹਨਾ?
ਹਾਂ ਵੀਰੇ, ਤਿਆਰੀ ਤਾਂ ਫਿਰ ਤੂੰ ਅਜੇ ਕਿਤੇ ਜਾਣੀ ਕਿ 5-7 ਦਿਨ ਹੋਰ ਨਾ ਕਿ ਉੱਤੇ ਤੋਂ ਲੈ ਕੇ ਨਹੀਂ ਤੁਰਿਆ ਜਾਣਾ।
ਸਹੀ ਗੱਲ ਆ ਬਾਈ। ਬਾਕੀ ਫਿਕਸ ਕਰਮ ਵਾਲੀ ਹਵਾਨਾ ਰੱਖੂ, ਕੋਈ ਟੱਟ ਮਾਰ ਵਾਲੀ।
ਬੈਠ ਕਾਹਦੀ ਨਗੀਨੇ ਆ ਯਾਰ, ਕਿ ਘਰੇ ਰੱਖਣ ਵਾਲੀ ਆ ਵੀਰੇ, ਜਿਹਨੇ ਘਰੇ ਚੋਣੀ ਆ ਉਹਦੇ ਵਾਲੀ ਆ ਇਹ ਜਾਣੀ ਕਿ।
ਸਹੀ ਗੱਲ ਆ ਬਾਈ।
ਹੈ ਐ ਨਹੀਂ ਵੀ ਇਹਦੇ ਚ ਕੋਈ ਐ ਜੀ।
ਬਾਕੀ ਹਜੇ ਤਾਂ ਬੱਸੀਆਂ ਦੀ ਆਉਂਦੀ ਆ, ਹਨਾ?
ਹੈ ਜੀ।
ਬਾਕੀ ਬੱਸੀਆਂ ਦੀ ਆਉਂਦੀ ਆ ਇਹ ਤਾਂ।
ਹਾਂ, ਹਜੇ ਤਾਂ ਜਿੱਦਾਂ ਵੱਟ ਬੁੱਟ ਜੇ ਕੱਢ ਗਿਆ ਸਿਰਾ ਹੀ ਕਰ ਦੇਣਾ ਇਹਨੇ। ਹਾਂ,
ਸਹੀ ਗੱਲ ਆ ਬਾਈ। ਖੜਾ ਦੇ ਮਾੜੀ ਫੇਸ ਫੂਸ ਆਪਾਂ ਚੈੱਕ ਕਰਾ ਦਈਏ ਸਮਾਰ ਕੇ।
ਫੇਰ ਦੇਖ ਲੈ ਯਾਰ, ਫੇਰ ਵੀ ਲੈ।
ਲੈ ਬਾਈ ਫੇਸ ਚੈੱਕ ਕਰ ਲਓ, ਬੋਦੀ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਕਮਾਲ ਦਾ ਫੇਸ ਆ, ਹਨਾ?
ਹਾਂਜੀ ਹਾਂਜੀ, ਜਰਸੀ ਦਾ ਕ੍ਰਾਸ ਆ ਜਾਂਦਾ ਜੀ ਇਸ।
ਠੀਕ ਆ, ਜਰਸੀ ਦਾ ਕ੍ਰਾਸ ਆ ਵੀ, ਨਾ ਤਾਂ ਗਰਮੀ ਮੰਨੇ, ਹਨਾ?
ਹਾਂਜੀ। ਹਾਂ, ਨਾ ਨਾ, ਜਮੇ ਹੀ ਨਹੀਂ ਗਰਮੀ ਯਾਰ, ਤਾਂ ਹੱਸ ਕੀ ਕਹਿਦੀ ਜਮੇ ਹੀ।
ਖੜਨੀ ਖੁੜਨੀ ਬਾਈ ਚੈੱਕ ਕਰ ਲਓ।
ਹਾਂ, ਪੂਰੀ ਜਾਣੀ ਕਿ ਕੱਦ ਬਹੁਤ ਆ ਯਾਰ।
ਫੁਲਕਾਰੀ ਬਾਈ ਸ਼ੌਂਕ ਨਾਲ ਪਾਈ ਆ, ਹਨਾ?
ਵਾਹ, ਪੂਰਾ ਸ਼ੌਂਕ ਦਾ ਇਸ ਤੋਂ ਗੱਲ ਹੀ ਛੱਡ, ਬਹੁਤ ਸ਼ੌਂਕ ਸੀਗਾ ਜਾਣੀ ਕਿ।
ਠੀਕ ਹੈ,
ਇਹ ਤਾਂ ਹੁਣ ਆਪਣੇ ਘਰ ਦੇ ਸਾਰੇ ਬਾਹਰ ਉੱਠ ਕੇ ਕਰਕੇ ਆਪਾਂ ਨੂੰ ਦੇਣੀ ਪੈ ਗਈ ਬਸ।
ਠੀਕ ਆ ਬਾਈ।
ਜਾਣੀ ਕਿ ਘਰੇ ਰੱਖਣ ਵਾਲੀ ਵਹਿੜ ਆ, ਬਸ ਇਹਦਾ ਯਾਦ ਹੀ ਕਰੂਗਾ ਜਿਹੜਾ ਲੈ ਗਿਆ। ਹਾਂ, ਐ ਨਹੀਂ ਕੋਈ ਲਾਂਭੇ ਵਾਲੀ ਗੱਲ ਨਹੀਂ ਆਊਗੀ।
ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਆ ਫਿਰ ਬਾਈ?
ਮੁੱਲ ਬਾਈ ਮੰਗੇ ਦਾ ਹੁਣ ਜਿਵੇਂ ਕਹੀਏ ਕੁਛ ਮੰਗੀ ਆ, ਮੂੰਹੋਂ ਮੰਗੀ ਤਾਂ ਮੌਤ ਨਹੀਂ ਮਿਲਦੀ। 60,000 ਰੁਪਏ ਦਾ ਰੇਟ ਆ ਜੀ ਜਿਹੜਾ ਪੂਰਾ।
60,000?
ਹਾਂਜੀ।
ਬਾਕੀ ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਵਿੱਚੋਂ।
ਠੀਕ ਆ।
ਹਾਂਜੀ।
ਬਾਕੀ ਸੈਨਿਕ ਤੇ ਬਾਈ ਚਮਕ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਬਾਈ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, 60,000 ਰੁਪਿਆ ਨਾ?
ਹਾਂਜੀ, ਹਾਂਜੀ, 60,000।
ਠੀਕ ਆ ਬਾਈ, 60,000 ਰੁਪਿਆ ਬਾਈ ਕਹਿੰਦਾ ਮੁੱਲ ਆ। ਬਾਕੀ ਆਪਾਂ ਇਧਰੋਂ ਵੀ ਥਣ ਚੈੱਕ ਕਰਾਣੇ, ਕਿਆ ਬਾਤਾਂ, ਬਹੁਤ ਸੋਹਣਾ ਥਣ ਲੱਗਿਆ ਬਾਈ, ਮੁੱਠੀ ਵਾਲਾ ਥਣ ਕਰਨਾ।
ਹਾਂ, ਥਣ ਤਾਂ ਇਹ ਦੇਖੋ ਜੀ, ਪੱਛਮ ਲਾ ਕੇ ਪੂਰਾ ਐਨ ਪੂਰਾ ਵੱਡਾ ਥਣ ਸੀਗਾ ਇਹਦੀ ਮਾਂ ਨੂੰ ਵੀ।
ਠੀਕ ਆ ਬਾਈ।
ਹਾਂਜੀ।
ਬੰਦ ਹੋ ਬਾਈ, ਕੋਈ ਗੱਲ ਨਹੀਂ। ਬਲ ਢਿੱਲਾਂ ਮਾੜੀਆਂ ਇਹਨਾਂ ਖਿੱਚ ਕੇ ਨੇੜੇ ਆ ਕੇ ਚੈੱਕ ਕਰਵਾ ਦਿਓ।
ਸੀਲ ਸੂਲ ਬਹੁਤ ਐ, ਨਹੀਂ ਕੋਈ ਗੱਲ ਹੈ।
ਠੀਕ ਆ।
ਹਾਂ, ਹਾਂ।
ਸੀਲ ਸਾਊ ਬਾਈ ਕਹਿੰਦਾ ਜਮਾ ਬਾਈ ਫੁੱਲ ਆ।
ਹਾਂ, ਇਧਰ।
ਆਪਾਂ ਲੇਵਾ ਚੈੱਕ ਕਰ ਲਓ, ਹਜੇ ਬਲ ਢਿੱਲਾਂ ਨਾ ਫੁੱਲ ਪਈਆਂ।
ਪਹਿਲਾਂ ਹਟ ਜਾ।
ਨੇ ਸੂਣਾ, ਫੁੱਲ ਕਮਾਲ ਦਾ ਲੇਵਾ ਤਿਆਰ ਕਰਕੇ ਸੂਣਾ। ਤੇ ਨਗ ਸੀਗਾ ਬਾਈ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।